ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡਾ ਵੀ ਇੱਕ ਚੈਨਲ ਹੈ ਸ਼ਾਨੀਜ਼ ਵਲੌਗ, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਅਸੀਂ ਉੱਥੇ ਵਲੌਗ ਪਾਉਂਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਪ੍ਰਾਈਸ ਨਹੀਂ ਦੱਸਦੇ, ਪ੍ਰਾਈਸ ਨਹੀਂ ਦੱਸਦੇ, ਮਤਲਬ ਸਾਰੀਆਂ ਵੀਡੀਓ ਦੇ ਵਿੱਚ ਪ੍ਰਾਈਸ ਦੱਸੇ ਹੁੰਦੇ ਨੇ, ਤੁਸੀਂ ਧਿਆਨ ਨਾਲ ਸੁਣਿਆ ਕਰੋ, ਠੀਕ ਹੈ ਜੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਿਓਰ ਕਾਟਨ ਦੇ ਸੂਟ, ਬਿਨਾਂ ਲਾਈਨਿੰਗ ਤੋਂ ਸਿਲਾਈ ਹੋਣਗੇ। ਬਹੁਤ ਭੈਣਾਂ ਦੀ ਡਿਮਾਂਡ ਸੀਗੀ ਵੀ ਬਿਨਾਂ ਲਾਈਨਿੰਗ ਵਾਲੇ ਸਾਨੂੰ ਸੂਟ ਦਿਓ, ਤੇ ਉਹ ਭੈਣਾਂ ਫਟਾਫਟ ਜਿੰਨਾ ਭੈਣਾਂ ਦੇ ਮੈਸੇਜ ਆਏ ਹੋਏ ਸੀ ਆਪਣੇ ਸੂਟਾਂ ਦੇ ਆਰਡਰ ਲੈ, ਮਤਲਬ ਆਰਡਰ ਦੇ ਦਿਓ ਫਟਾਫਟ, ਕਿਉਂਕਿ ਇਹ ਦੁਬਾਰਾ ਨਹੀਂ ਸਟਾਕ ਆਉਣਾ ਹੈਗਾ। ਪਹਿਲੀ ਗੱਲ ਜੀ, ਇਹ ਹੈਗੇ ਨੇ ਈਸਟਾ ਬ੍ਰਾਂਡ ਦੇ ਸੂਟ ਨੇਗੇ, 1500 ਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ। ਇੰਨੀ ਕੁ ਸੋਹਣੀ ਕਾਟਨ ਹੈਗੀ। ਪਹਿਲਾਂ ਆਪਾਂ ਬਰੀਕ ਪ੍ਰਿੰਟ ਦੇ ਸੂਟ ਸੇਲ ਕੀਤੇ ਨੇਗੇ, ਚਾਰ ਸੂਟ ਸੀਗੇ ਆਪਣੇ ਕੋਲੇ, ਚਾਰੋਂ ਹੀ ਮਤਲਬ 20 ਮਿੰਟਾਂ ਦੇ ਅੰਦਰ ਅੰਦਰ ਸੂਟ ਉਹ ਸੇਲ ਹੋ ਗਏ ਸੀਗੇ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈ ਇਹ ਕੰਪਨੀ ਦਾ, ਈਸਟਾ ਦਾ। ਆਪਾਂ ਜਿਸ ਤਰ੍ਹਾਂ ਮੈਂ ਬਾਜੂ ਤੇ ਵਰਕ ਪਾਇਆ ਹੋਇਆ ਨਾ ਆਪਣੇ ਅੱਜ ਸੂਟ, ਉਸ ਤਰ੍ਹਾਂ ਵੀ ਮਤਲਬ ਉਹ ਬਰੀਕ ਪ੍ਰਿੰਟ ਤੇ ਰੈਡੀ ਕੀਤਾ ਹੈਗਾ। ਆਪਣੇ ਸਿਲਾਈ ਹੋ ਕੇ ਆਉਣਗੇ ਸੂਟ, ਤੁਹਾਡੇ ਨਾਲ ਜ਼ਰੂਰ ਆਪਾਂ ਸ਼ੇਅਰ ਕਰਾਂਗੇ, ਠੀਕ ਹੈ ਜੀ। ਇਹ ਤੇ ਤੁਸੀਂ ਇਸ ਤਰ੍ਹਾਂ ਵੀ ਵਰਕ ਕਰਵਾ ਸਕਦੇ ਹੋ, ਨਹੀਂ ਇੱਕ ਹੋਰ ਡਿਜ਼ਾਈਨ ਚੱਲਿਆਗਾ, ਉਸ ਤਰ੍ਹਾਂ ਵੀ ਤੁਸੀਂ ਔਰਗੈਂਜ਼ਾ ਲੱਗ ਕੇ ਬਾਜੂ ਤੇ ਵਰਕ ਹੋ ਜਾਊਗਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਉਵੇਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੋਬਰ ਜਿਹਾ ਪ੍ਰਿੰਟ ਹੈਗਾ ਇਹ। ਜਦੋਂ ਇਹ ਫੁੱਲ ਸੂਟ ਰੈਡੀ ਹੋ ਗਿਆ, ਦੁਪੱਟਾ ਵਗੈਰਾ ਹੋ ਗਿਆ ਰੈਡੀ, ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਬਣੂਗਾ ਪੀਸ। ਦੇਖੋ ਜੀ, 1500 ਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਇੰਨਾ ਕੁ ਜ਼ਿਆਦਾ ਕੱਪੜਾ ਸੌਫਟ ਹੈ ਜਿੰਨਾ ਵੀ ਤੁਸੀਂ ਕਹਿ ਸਕਦੇ ਹੋ। ਇਹ ਸੀਗਾ ਪਹਿਲਾ ਸੂਟ। ਦੂਜਾ ਸੂਟ ਹੈਗਾ ਗਾ ਬਲੈਕ ਦੇ ਵਿੱਚ। ਪਹਿਲਾ ਹੈਗਾ ਸੀਗਾ ਮਹਿਰੂਨ ਕਾਪਰ ਜਿਹਾ ਕਲਰ ਸੀਗਾ। ਦੇਖੋ ਜੀ, ਇਹ ਵੀ ਈਸਟਾ ਦਾ ਹੈਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਰਖਵਾ ਲਿਓ। ਇਹਦੇ ਨਾਲ ਤੁਸੀਂ ਲੈ ਸਕਦੇ ਹੋ, ਜਿਸ ਤਰ੍ਹਾਂ ਮੈਂ ਪਿੰਕ ਕਲਰ ਦਾ ਦੁਪੱਟਾ ਲਿਆ ਹੋਇਆ, ਉਸ ਤਰ੍ਹਾਂ ਦਾ ਤੁਸੀਂ ਦੁਪੱਟਾ ਲੈ ਸਕਦੇ ਹੋਗੇ। 1500 ਪ੍ਰਾਈਸ ਹੈ ਇਹਦਾ। ਬਹੁਤ ਜ਼ਿਆਦਾ ਸੋਹਣਾ ਸੌਫਟ ਕਾਟਨ ਹੈਗੀ।
ਤੇ ਤਿੰਨ ਹੀ ਕਲਰ ਆਏ ਸੀ ਇਹਦੇ ਵਿੱਚ। ਦੇਖੋ, ਤਿੰਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਅਲੱਗ ਜਿਹੇ ਦੇ ਨੇਗੇ। ਦੇਖੋ ਜੀ, ਜਦੋਂ ਇਹ ਸਿਲਾਈ ਹੋ ਗਏ ਨਾ ਸੂਟ ਬਹੁਤ ਜ਼ਿਆਦਾ ਸੋਹਣੇ ਬਣਨਗੇ। ਆਰਾਮਦਾਇਕ ਫੈਬਰਿਕ ਹੈ, ਜਿੰਨੀ ਗਰਮੀ ਪੈ ਰਹੀ ਹੈ ਨਾ ਆਪਣੇ ਇੰਡੀਆ ਦੇ ਵਿੱਚ, ਬਹੁਤ ਆਰਾਮਦਾਇਕ ਫੈਬਰਿਕ ਹੈਗਾ। ਫਟਾਫਟ ਆਪਣਾ ਆਰਡਰ ਕਰ ਦਿਓ, ਫੇਰ ਨਹੀਂ ਮਿਲਣੇ ਹੈਗੇ। ਠੀਕ ਹੈ ਜੀ, ਚਲੋ। ਇਹ ਵਾਲੇ ਸੂਟ ਆਪਣੇ ਲਗੇ ਹੋਏ ਨੇਗੇ ਸਟਿਚਿੰਗ ਲਈ। ਜਦੋਂ ਸਟਿਚ ਹੋ ਕੇ ਆ ਗਏ ਆਪਾਂ ਦੁਬਾਰਾ ਫੇਰ ਸ਼ੇਅਰ ਕਰਾਂਗੇ। ਇਹ ਆਪਾਂ ਦੁਬਾਰਾ ਭੈਣਾਂ ਦੀ ਡਿਮਾਂਡ ਤੇ ਸਟਾਕ ਮੰਗਾਇਆ, ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਸੂਟ ਆ ਚੁੱਕੇ ਨੇਗੇ, ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਤੁਸੀਂ ਵਾਈਟ ਔਰਗੈਂਜ਼ਾ ਦੀ ਲੈਸ ਲਗਾ ਕੇ, ਜਿੱਦਾਂ ਹੁਣ ਟ੍ਰੈਂਡਿੰਗ ਦੇ ਵਿੱਚ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ 1500 ਇਹਦਾ ਪ੍ਰਾਈਸ ਹੈਗਾ। ਦੇਖੋ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ, ਲੈ ਸਕਦੇ ਹੋਗੇ ਤੁਸੀਂ। ਸਕਰੀਨਸ਼ਾਟ ਭੇਜ ਦਿਓ ਆਪਾਂ ਨੂੰ WhatsApp ਤੇ। ਤੇ 1500 ਦਾ ਪ੍ਰਾਈਸ ਵਿਦ ਸ਼ਿਪਿੰਗ ਹੈਗਾ। ਇਹ ਵੀ ਸੌਫਟ ਕਾਟਨ ਦਾ ਸੂਟ ਨੇਗੇ। ਦੇਖੋ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਟ੍ਰੈਂਡਿੰਗ ਦੇ ਵਿੱਚ ਹੈ ਕਲਰ ਵੀ। ਜਿਹੜੀ ਲੈਸ ਹੈਗੀ ਇਹ ਤੇ ਇਹ ਆਫ ਵਾਈਟ ਕਲਰ ਦੀ ਹੀ ਲੱਗੂਗੀ। ਤੁਸੀਂ ਔਰਗੈਂਜ਼ਾ 'ਚ ਲਗਾ ਲਓ, ਚਾਹੇ ਕੋਈ ਹੋਰ ਤਰ੍ਹਾਂ ਦੀਆਂ ਬਹੁਤ ਸਾਰੀਆਂ ਲੈਸਾਂ ਹੁੰਦੀਆਂ ਨੇਗੀਆਂ ਆਫ ਵਾਈਟ 'ਚ, ਤੁਸੀਂ ਲਗਾ ਸਕਦੇ ਹੋਗੇ। 1500 ਇਹਦਾ ਪ੍ਰਾਈਸ ਹੈਗਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਲਾਸਟ ਕਲਰ ਇਹਦੇ ਵਿੱਚ ਹੈਗਾ ਗਾ ਪਿੰਕ। ਜਿੰਨੇ ਕੁ ਆਪਾਂ ਨੂੰ ਕਲਰ ਮਿਲੇ ਆਪਾਂ ਚੱਕ ਲਿਆਂਦੇ, ਲੈ ਆਏ ਮਤਲਬ। ਤੇ ਇਸ ਤੋਂ ਬਾਅਦ ਫੇਰ ਨਹੀਂ ਪਤਾ ਵੀ ਇਹ ਦੁਬਾਰਾ ਆਉਣਗੇ ਕਿ ਨਹੀਂ ਆਉਣਗੇ ਸੂਟ। ਦੇਖੋ ਜੀ, ਪਿੰਕ ਕਲਰ ਹੈ, ਡਾਰਕ ਮਜੈਂਟਾ, ਮਜੈਂਟਾ ਕਲਰ ਦਾ ਤੁਸੀਂ ਰੱਖ ਸਕਦੇ ਹੋ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ।
ਜਿਹੜੇ ਮੈਂ ਤੁਹਾਨੂੰ ਹੁਣ ਸੂਟ ਦਿਖਾਉਣ ਜਾ ਰਹੀ ਹਾਂ, ਇਹ ਹੈਗੇ ਨੇਗੇ ਫੁੱਲ ਪਿਓਰ ਕ੍ਰਸ਼ ਦੇ ਸੂਟ ਨੇਗੇ, ਫੁੱਲ ਪਿਓਰ ਚ ਨੇਗੇ ਸੂਟ ਇਹ। ਜਿਹੜੀਆਂ ਭੈਣਾਂ ਫੁੱਲ ਪਿਓਰ ਦੇ ਸੂਟ ਪਾਉਂਦੀਆਂ ਨੇਗੀਆਂ, ਉਹ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਟੀਸਟਾ ਦੇ ਨੇਗੇ ਇਹ ਵਾਲੇ। ਇਹ ਕੋਈ ਲਕਸ਼ਮੀ ਦਾ ਉਹ ਨਹੀਂ ਹੈਗਾ ਕਲਰ, ਟੀਸਟਾ ਦੇ। ਦੇਖੋ, ਕਈ ਨਾ ਮੈਸੇਜ ਆਉਂਦੇ ਹੁੰਦੇ ਨੇ, ਤੁਸੀਂ ਸਾਨੂੰ ਫੈਬਰਿਕ ਦੱਸਿਆ ਕਰੋ। ਫੈਬਰਿਕ ਤੁਹਾਡੇ ਸਾਹਮਣੇ ਅਸੀਂ ਸਟੈਂਪ ਦੀ ਵੀਡੀਓ ਬਣਾ ਦਿੰਨਾਂਗੇ, ਤੁਸੀਂ ਸਟੈਂਪ ਦੇਖ ਲਿਆ ਕਰੋ ਵੀ ਕਾਹਦੀ ਹੈਗੀ ਇਹ। ਤੁਸੀਂ ਹੋਰ ਨਹੀਂ ਤਾਂ ਜਿਹਤੇ ਲਕਸ਼ਮੀ ਵੀ ਲਿਖਿਆ ਹੋਊਗਾ, ਉਹ ਵੀ ਟੀਸਟਾ ਦਾ ਹੀ ਹੁੰਦਾ ਹੈਗਾ। ਇਹ ਵੀ ਟੀਸਟਾ ਹੀ ਲਿਖਿਆ ਹੋਇਆ, ਟੀਸਟਾ ਦੀ ਕਲੈਕਸ਼ਨ ਹੈਗੀ। ਇਹ ਫੁੱਲ ਪਿਓਰ ਦੇ ਵਿੱਚ ਸੂਟ ਨੇਗੇ, ਕ੍ਰਸ਼ ਹੈਗੀ ਇਹ, ਫੁੱਲ ਪਿਓਰ ਕ੍ਰਸ਼ ਆਈ ਹੈਗੀ। ਇਹ ਹੈਗੀ ਇਹਦੇ ਨਾਲ ਬਾਟਮ। ਨਿਊ ਸਟਾਕ ਆਇਆ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹਦਾ ਪ੍ਰਾਈਸ ਹੈਗਾ ਗਾ 3250 ਵਿਦ ਸ਼ਿਪਿੰਗ ਹੈਗੀ, ਕਿਉਂਕਿ ਫੁੱਲ ਪਿਓਰ ਦੇ ਸੂਟ ਨੇਗੇ, ਸੈਮੀ ਨਹੀਂ ਹੈਗੇ ਇਹ ਵਾਲੇ। ਤੁਸੀਂ ਪਾਰਟੀ ਵੇਅਰ ਸੂਟ ਜਿੱਦਾਂ ਮਰਜ਼ੀ ਇਹਨੂੰ ਬਣਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਨੇ। ਰੈੱਡ ਕਲਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈਗੀ। ਦੇਖੋ ਜੀ, ਇਹਦੇ ਨਾਲ ਹੈਗੀ ਹੈਗੀ ਬਾਟਮ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬੜੀਆਂ ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ, ਅਲੱਗ ਜਿਹੇ ਦਾ ਉਹ ਹੈਗਾ, ਕੁਛ ਨਾ ਕੁਛ ਹਟ ਕੇ ਜਿਹੀ ਚੀਜ਼ ਹੈ। ਇਹਦਾ ਪ੍ਰਾਈਸ ਵੀ ਹੈਗਾ ਗਾ 3250। ਕਲਰ ਦਾ ਥੋੜਾ ਬਹੁਤਾ ਫਰਕ ਪੈ ਜਾਂਦਾ, ਉਹਨੂੰ ਇਗਨੋਰ ਕਰਿਓ ਤੇ ਪਰ ਇਹ ਥੋੜਾ ਜਿਹਾ ਮਹਿਰੂਨ ਜਿਹੀ ਟੋਨ ਤੇ ਹੈਗਾ, ਬਾਹਲਾ ਰੈੱਡ ਰੈੱਡ ਨਹੀਂ ਹੈਗਾ ਤੇ ਬਹੁਤ ਸੋਹਣਾ ਕਲਰ ਹੈਗਾ। ਸਕਰੀਨਸ਼ਾਟ ਲੈ ਲਓ, WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਜਿਹੜੀਆਂ ਭੈਣਾਂ ਰੈੱਡ ਕਲਰ ਦੀਆਂ ਸ਼ੌਕੀਨ ਨੇਗੀਆਂ, ਤੁਸੀਂ ਲੈ ਸਕਦੇ ਹੋ। ਇਹ ਵੀ ਫੁੱਲ ਪਿਓਰ ਦਾ ਸੂਟ ਹੈਗਾ।
ਹਾਂਜੀ।
ਦੇਖੋ ਜੀ, ਇਹ ਵਾਲਾ ਵੀ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ।
ਪਾਪਾ।
ਦੇਖੋ ਜੀ, ਜਦੋਂ ਇਹ ਸੂਟ ਸਿਲਾਈ ਹੋ ਗਏ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ ਵਾਲੇ। ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਦੀ ਬਾਟਮ, ਡਿਜ਼ਾਈਨ ਇਸ ਤਰ੍ਹਾਂ ਦਾ। ਇਹ ਸਾੜੀ ਤੇ ਹੀ ਹੈਗਾ, ਨੀਚੇ ਨੀਚੇ ਨਹੀਂ ਹੈਗਾ, ਸਾੜੀ ਤੇ ਹੀ ਆਊਗਾ। 3250 ਪ੍ਰਾਈਸ ਹੈ, ਫੁੱਲ ਪਿਓਰ ਦੇ ਸੂਟ ਨੇਗੇ। ਫਟਾਫਟ ਆਪਣਾ ਆਰਡਰ ਤੁਸੀਂ ਰਖਵਾ ਲਿਓ, ਫਿਰ ਨਾ ਕਿਹੋ ਵੀ ਦੀਦੀ ਇਹ ਸੂਟ ਸੋਲਡ ਹੋ ਚੁੱਕਿਆ, ਸਾਨੂੰ ਮਿਲਿਆ ਨਹੀਂ। ਜਦ ਤੁਸੀਂ ਵੀਡੀਓ ਦੇਖ ਲੈਂਦੇ ਹੋ, ਆਪਣਾ ਹੋਲਡ ਤੇ ਸੂਟ ਰਖਵਾ ਲਿਆ ਕਰੋ।
ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ, ਸਕਿਨ ਤੇ ਪ੍ਰਿੰਟ ਬਣਿਆ ਹੋਇਆ ਹੈਗਾ। ਇਹ ਹੈਗੀ ਇਹਦੀ ਬਾਟਮ, ਜਿਹਦੇ ਨਾਲ ਤੁਸੀਂ ਦੁਪੱਟਾ ਲਗਵਾਓਗੇ ਮਸਲੀਨ ਦਾ ਵੀ ਲਗਵਾ ਸਕਦੇ ਹੋਗੇ, ਜਾਂ ਫਿਰ ਤੁਸੀਂ ਚਨੌਨ ਦਾ ਲਗਵਾ ਲਓ ਸੈਮੀ ਦੇ ਵਿੱਚ। ਜੇ ਸੈਮੀ ਨਹੀਂ ਲਗਵਾਉਣਾ ਹੈਗਾ, ਜਿਸ ਤਰ੍ਹਾਂ ਇਹ ਸੂਟ ਨੇਗੇ, ਤਾਂ ਤੁਸੀਂ ਕਮਲ ਚਨੌਨ ਦਾ ਦੁਪੱਟਾ ਲਗਵਾ ਲਓ ਫੁੱਲ ਪਿਓਰ ਦੇ ਵਿੱਚ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। 3250 ਪ੍ਰਾਈਸ ਹੈ। ਤੇ ਲਾਸਟ ਕਲਰ ਇਹਦੇ ਵਿੱਚ ਹੈਗਾ ਇਹ। ਤੇ ਕਈ ਸੂਟ ਨਾ ਫੋਟੋ ਤੇ ਹੀ ਸੇਲ ਹੋ ਜਾਂਦੇ ਹੁੰਦੇ ਨੇਗੇ, ਤਾਂ ਕਰਕੇ ਵੀਡੀਓ ਵੀ ਨਹੀਂ ਪੈਂਦੀ ਹੈਗੀ। ਉਹ ਆਪਾਂ ਕੋਰੀਅਰ ਕਰ ਦਿੰਦੇ ਹਾਂ ਜਾਂ ਸਿਲਾਈ ਲਈ ਚਲੇ ਜਾਂਦੇ ਨੇ, ਕਾਹਲੀ ਹੁੰਦੀ ਹੈ ਨਾ ਸਟਿਚਿੰਗ ਦੀ ਵੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ, ਇੱਕ ਹਟ ਕੇ ਜਿਹਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਤੇ ਹੀ ਮੈਸੇਜ ਕਰਿਓ। ਜਿਹੜਾ ਪ੍ਰਾਈਸ ਆ ਮੈਂ ਤੁਹਾਨੂੰ ਨਾਲ ਦੱਸ ਚੁੱਕੀ ਸਾਰੇ ਸੂਟਾਂ ਦਾ, 3250 ਪ੍ਰਾਈਸ ਹੈਗਾ। ਇਹਨੂੰ ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ, ਤੁਹਾਨੂੰ ਗਰਮੀਆਂ ਦੇ ਵਿੱਚ ਕਿਉਂਕਿ ਫੰਕਸ਼ਨ ਕੋਈ ਨਾ ਕੋਈ ਆਉਂਦਾ ਰਹਿੰਦਾ ਹੈਗਾ, ਤਾਂ ਤੁਸੀਂ ਉਸ ਤਰ੍ਹਾਂ ਸੂਟ ਰੈਡੀ ਕਰਵਾ ਸਕਦੇ ਹੋ, ਕਿਉਂਕਿ ਹਟ ਕੇ ਜੇ ਚੀਜ਼ਾਂ ਨੇਗੀਆਂ, ਕੁਝ ਹਟ ਕੇ ਜੇ ਪਾਉਣ ਨੂੰ ਤੁਹਾਨੂੰ ਮਿਲੂਗਾ, ਤਾਂ ਕਰਕੇ ਤੁਸੀਂ ਆਪਣਾ ਫਾਸਟਲੀ ਆਰਡਰ ਕਰ ਦਿਓ ਫਿਰ ਇਹ ਸੂਟ, ਕਿਉਂਕਿ ਬਹੁਤ ਸਾਰੇ ਸੂਟ ਨੇ ਜਿੱਦਾਂ ਆਪਾਂ 850 ਵਾਲੇ ਸੀਗੇ, ਉਹ ਵੀ ਆਪ ਕਈ ਭੈਣਾਂ ਨੂੰ ਮਿਲੇ ਨਹੀਂ ਹੈਗੇ। ਘੱਟੋ ਘੱਟ ਮੈਨੂੰ 15 ਤੋਂ 20 ਸੂਟ ਹੋਰ ਚਾਹੀਦੇ ਸੀਗੇ, ਸੋਲਡ ਹੋ ਚੁੱਕਿਆ ਮਿੱਲ ਚੋਂ ਸਾਰਾ ਸਟਾਕ, ਉਹ ਆਪਣੇ ਕੋਲੇ ਨਹੀਂ ਹੈਗੇ ਹੁਣ, ਉਹਦੇ ਲਈ ਸੌਰੀ। ਤੇ ਆਪਾਂ ਹੋਰ ਸੂਟ ਲੈ ਕੇ ਆਵਾਂਗੇ, ਤੁਸੀਂ ਉਹਦੇ ਵਿੱਚੋਂ ਸੂਟ ਰਖਵਾ ਸਕਦੇ ਹੋਗੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿਵੇਂ ਦੇ ਤੁਹਾਨੂੰ ਸੂਟ ਲੱਗੇ ਸਾਡੇ ਅੱਜ ਦੀ ਕਲੈਕਸ਼ਨ। ਤੇ ਅੱਜ ਵਾਲੇ ਸੂਟ ਸੀਗੇ ਵੀਡੀਓ ਦੇ ਵਿੱਚ ਮਿਕਸ ਸੂਟ ਸੀਗੇ, ਪਹਿਲਾਂ ਆਪਾਂ ਕਾਟਨ ਦੇ ਦਿਖਾਏ, ਫਿਰ ਆਪਾਂ ਫੁੱਲ ਪਿਓਰ ਦਿਖਾਏ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਹੋਲਡ ਤੇ ਰਖਵਾ ਕੇ ਅਗਲੇ ਦਿਨ ਵੀ ਪੇਮੈਂਟ ਕਰ ਸਕਦੇ ਹੋਗੇ। ਪਰ ਜਦੋਂ ਤੁਸੀਂ ਪੇਮੈਂਟ ਕਰਦੇ ਹੋ, ਪਲੀਜ਼ ਸਕਰੀਨਸ਼ਾਟ ਭੇਜਿਆ ਕਰੋ, ਕਿਉਂਕਿ ਸ਼ਾਮ ਤੱਕ ਹਨਾ ਬਹੁਤ 10, 10:30 ਵਜੇ ਤੱਕ ਪੇਮੈਂਟ ਆਈ ਜਾਂਦੀਆਂ ਨੇਗੀਆਂ, ਕਿਉਂਕਿ ਬਹੁਤ ਸਾਰੀਆਂ ਪੇਮੈਂਟ ਆਉਂਦੀਆਂ ਨੇਗੀਆਂ, ਨੀਚੇ ਮੈਸੇਜ ਚਲਿਆ ਜਾਂਦਾ ਗਾ। ਤਾਂ ਕਰਕੇ ਸਕਰੀਨਸ਼ਾਟ ਭੇਜ ਦਿਆ ਕਰੋ, ਆਪਦਾ ਨਾਮ ਭੇਜ ਦਿਆ ਕਰੋ, ਆਪਾਂ ਨਾਲ ਦੀ ਨਾਲ ਤੁਹਾਡਾ ਨੰਬਰ ਸੇਵ ਕਰ ਲਿਆ ਕਰਾਂਗੇ। ਇਸ ਤਰ੍ਹਾਂ ਤਾਂ ਆਪਾਂ ਨੂੰ ਕਈ ਵਾਰ ਮਾਈਂਡ 'ਚ ਸਕਿਪ ਹੋ ਜਾਂਦਾ ਹੈਗਾ, ਕਈ ਭੈਣਾਂ ਦੇ ਸੂਟ ਵੀ ਰਹਿ ਜਾਂਦੇ ਨੇ ਕੋਰੀਅਰ ਕਰਨ ਕਨੀਓ। ਫਿਰ ਜਦੋਂ ਅਸੀਂ ਕੋਰੀਅਰ ਪਾਰਸਲ ਕਰ ਦਿਆਂਗੇ, ਫਿਰ ਅਸੀਂ ਨੀਚੋਂ ਮੈਸੇਜ ਚੱਕ ਦਿਆਂਗੇ। ਜਿਵੇਂ ਕਿ ਕੱਲ੍ਹ ਵਾਲੀਆਂ, ਜਿਵੇਂ ਅੱਜ ਅਸੀਂ ਵੀਡੀਓ ਪਾਈ ਹੈਗੀ, ਅੱਜ ਜਿੰਨੀਆਂ ਵੀ ਪੇਮੈਂਟਾਂ ਹੋਣਗੀਆਂ ਕੱਲ੍ਹ ਤੱਕ, ਸ਼ਾਮ ਤੱਕ, ਉਦੋਂ ਪਹਿਲਾਂ ਪਹਿਲਾਂ ਅਸੀਂ ਸਾਰੀਆਂ ਮਤਲਬ ਨੀਚੋਂ ਮੈਸੇਜ ਚੱਕ ਦਿਆਂਗੇ ਜਿਨ੍ਹਾਂ ਦੀਆਂ ਪੇਮੈਂਟ ਆਏ, ਫਿਰ ਅਸੀਂ ਪਾਰਸਲ ਕੋਰੀਅਰ ਕਰ ਦਿਆਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜੇ ਕੋਈ ਭੈਣਾਂ ਨਵੀਆਂ ਨੇ, ਆਪਣੀਆਂ ਵੀਡੀਓ ਦੇਖ ਰਹੀਆਂ ਨੇਗੀਆਂ, ਤੁਸੀਂ ਵੀ ਆਪਣੇ ਕੋਲੋਂ ਟਰਾਈ ਕਰਿਓ ਜਰੂਰ ਸੂਟ ਹਨਾ। ਤੁਸੀਂ ਫੁੱਲ ਪਿਓਰ ਦੇ ਸੂਟ ਜ਼ਿਆਦਾ ਲਾਈਕ ਕਰਦੇ ਹੋਗੇ, ਤਾਂ ਕਰਕੇ ਤੁਸੀਂ ਲੈ ਸਕਦੇ ਹੋਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।